Meritorious school Bathinda ਵਿਖੇ ਜਿਹੜਾ ਮਾਪੇ ਅਧਿਆਪਕ ਮਿਲਣੀ ਚੱਲ ਰਹੀ ਆ, ਤਾਂ ਸਟਾਫ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈਗਾ। ਦੇਖੋ, ਜਿਹੜੇ ਸਕੂਲ ਦੇ ਕਰਮਚਾਰੀ ਸਾਰੇ ਹੀ ਲੱਗੇ ਹੋਏ ਨੇਗੇ ਸੇਵਾ ਭਾਵਨਾ ਦੇ ਵਿੱਚ, ਮਾਪਿਆਂ ਦੇ ਲਈ ਚਾਹ ਪਾਣੀ ਦਾ ਪ੍ਰਬੰਧ ਸਵੇਰ ਤੋਂ ਲੈ ਕੇ ਤਨ ਮਨ ਦੇ ਨਾਲ ਜਿਹੜੀ ਸੇਵਾ ਕੀਤੀ ਜਾ ਰਹੀ ਹੈਗੀ। ਤੇ ਨਾਲ ਹੀ ਜਿਹੜਾ ਕਿਉਂਕਿ ਸ਼ਹੀਦੀ ਦਿਨ ਚੱਲ ਰਹੇ ਨੇ, ਥਾਂ ਥਾਂ ਸਾਨੂੰ ਲੰਗਰ ਦੇਖਣ ਨੂੰ ਮਿਲਦੇ ਆ। ਸੋ ਬਹੁਤ ਵਧੀਆ ਜਿਹੜਾ ਉਪਰਾਲਾ ਇਸ ਸਟਾਫ ਦੁਆਰਾ ਕੀਤਾ ਗਿਆ, ਨਿਰੰਤਰ ਜਿਹੜਾ ਸੇਵਾ ਦੇ ਵਿੱਚ ਜੁਟੇ ਹੋਏ ਨੇਗੇ। ਦੇਖੀਏ ਆਪਾਂ, ਸੋ ਆਓ ਅੱਗੇ ਲੈ ਚੱਲਦੇ ਹਾਂ ਤੁਹਾਨੂੰ ਇਸ ਤਰ੍ਹਾਂ ਦੇ ਨਾਲ ਮਾਪੇ ਜਿਹੜੇ ਆਪਣੇ ਬੱਚਿਆਂ ਦੇ ਨਾਲ ਸ਼ਾਮਲ ਹੋਏ ਨੇਗੇ ਇੱਥੇ, ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਵਾਗਤ ਹੈਗਾ। ਕਿਸ ਤਰ੍ਹਾਂ ਬੱਚੇ ਵੀ ਇੱਧਰ ਆਪਣੇ ਮਾਪਿਆਂ ਨਾਲ ਨੇਗੇ, ਚਾਹ ਪਾਣੀ ਪੀ ਰਹੇ ਨੇਗੇ, ਠੀਕ ਹੈ। ਨਾਲ ਨਾਲ ਤਾਂ ਇੱਧਰ ਵੀ ਬੱਚੇ, ਕਿਸ ਤਰ੍ਹਾਂ ਲੱਗ ਰਿਹਾ ਬੇਟਾ ਅੱਜ ਸਾਰਾ ਇੱਥੇ ਚਾਹ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਮਾਪਿਆਂ ਲਈ? ਬਹੁਤ ਵਧੀਆ ਲੱਗਿਆ ਤੁਹਾਨੂੰ ਜਿਹੜਾ ਹੈਗਾ, ਤੇ ਕਿਉਂਕਿ ਜ਼ਰੂਰੀ ਹੈਗਾ। ਅੱਜ PTM ਹੋ ਰਹੀ ਹੈਗੀ, ਕਿਸ ਤਰ੍ਹਾਂ ਰਹੀ PTM ਤੁਹਾਡੀ? ਅੱਛੀ ਰਹੀ PTM, ਚਲੋ ਤਾਂ ਅੱਛੀ ਗੱਲ ਹੈਗੀ ਸਾਰੀ। ਦੇਖੋ ਤੁਸੀਂ ਜਿਹੜਾ ਪੰਡਾਲ ਸਜਿਆ ਹੋਇਆ ਪੂਰਾ ਦੇਖ ਰਹੇ ਹੋਗੇ, ਲਗਾਤਾਰ ਜਿਹੜਾ ਮਾਪੇ ਵੀ ਇੱਧਰ ਚਾਹ ਪਾਣੀ ਛਕ ਰਹੇ ਨੇਗੇ। ਸੋ ਅੱਜ ਮਾਪੇ ਅਧਿਆਪਕ ਮਿਲਣੀ ਆ ਜੀ, ਕਿਸ ਤਰ੍ਹਾਂ ਲੱਗ ਰਿਹਾ ਸਕੂਲ ਚ ਆ ਕੇ ਤੁਹਾਨੂੰ? ਤਾਂ ਜਿਹੜਾ ਸਟਾਫ ਵੱਲੋਂ, ਪ੍ਰਿੰਸੀਪਲ ਸਰ ਵੱਲੋਂ ਚਾਹ ਪਾਣੀ ਦਾ ਪ੍ਰਬੰਧ ਜਿਹੜਾ ਕੀਤਾ ਗਿਆ, ਕਿਸ ਤਰ੍ਹਾਂ ਪੜ੍ਹਦੇ ਨੇ ਬੱਚੇ ਤੁਹਾਡੇ? ਬੱਚੇ ਵਧੀਆ ਪੜ੍ਹਦੇ ਨੇ, ਠੀਕ ਹੈ ਜੀ, ਠੀਕ ਹੈ। ਸੋ ਵੇਖ ਰਹੇ ਹੋ ਤੁਸੀਂ ਸਾਰਾ ਦ੍ਰਿਸ਼, ਇੱਧਰ ਵੀ ਬੱਚੇ ਆਪਣੇ ਮਾਪਿਆਂ ਦੇ ਨਾਲ ਬੜੇ ਖੁਸ਼ ਨਜ਼ਰ ਆ ਰਹੇ ਨੇਗੇ। ਤਾਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਜੀ ਤੁਸੀਂ ਅੱਜ ਪਹੁੰਚੋਗੇ ਮਿਲਣੀ ਤੇ ਮਾਪੇ ਅਧਿਆਪਕ, ਤੇ ਪੜ੍ਹਾਈ ਦਾ ਮਾਹੌਲ ਕਿਸ ਤਰ੍ਹਾਂ ਬੱਚਿਆਂ ਦਾ ਪੜ੍ਹਾਈ ਦੇ ਵਿੱਚ?
ਠੀਕ ਹੈ, ਪੜ੍ਹਨ 'ਚ ਵਧੀਆ।
ਪੜ੍ਹਨ ਦੇ ਵਿੱਚ ਵਧੀਆ ਨੇਗੇ, ਚਲੋ ਖੁਸ਼ ਨੇਗੇ, ਕਿਉਂਕਿ ਮਾਪੇ ਖੁਸ਼ ਨੇ, ਜੇਕਰ ਬੱਚੇ ਖੁਸ਼ ਨੇ ਤਾਂ ਮੈਨੂੰ ਲੱਗਦਾ ਵੀ ਸਮਾਜ ਵਧੀਆ ਤਰੱਕੀ ਕਰੂਗਾ। ਸੋ ਨਿਰੰਤਰ ਇੱਧਰ ਜਿਹੜਾ ਮੀਟਿੰਗ ਵੀ ਕਰ ਰਹੇ ਨੇਗੇ, ਨਾਲ ਨਾਲ ਮਾਪੇ ਅਧਿਆਪਕਾਂ ਦੇ ਨਾਲ ਸਾਰਾ ਦੇਖ ਰਹੇ ਹਾਂ ਆਪਾਂ ਨਿਰੰਤਰ। ਅੱਛਾ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ ਅੱਜ ਦਾ, ਸਾਰਾ ਦੇਖ ਰਹੇ ਹੋ ਤੁਸੀਂ। ਮੈਂ ਇੱਕ ਵਾਰ ਕੈਮਰਾ ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾ ਦਿੰਦਾ ਗਾ, ਪੂਰੇ ਗਰਾਊਂਡ ਦੇ ਵਿੱਚ ਜਿਹੜਾ ਸਜਾਇਆ ਗਿਆ ਇਸ ਚੀਜ਼ ਨੂੰ, ਤਾਂ ਕਿ ਕਿਸੇ ਵੀ ਅਧਿਆਪਕ ਨੂੰ ਜਾਂ ਮਾਪਿਆਂ ਨੂੰ ਪਰੇਸ਼ਾਨੀ ਨਾ ਆਵੇ, ਤੇ ਨਾਲ ਨਾਲ ਚਾਹ ਪਾਣੀ ਦਾ ਪ੍ਰਬੰਧ ਪੂਰਾ ਚੱਲ ਰਿਹਾ ਹੈਗਾ। ਸੋ Meritorious school Bathinda ਵਿੱਚ ਤੁਸੀਂ ਦੇਖ ਰਹੇ ਹੋਗੇ ਨਿਰੰਤਰ ਜਿਹੜੇ ਅੱਛੇ ਉਪਰਾਲੇ ਪ੍ਰਿੰਸੀਪਲ ਸਰ ਤੇ ਸਮੂਹ ਸਟਾਫ ਦੇ ਸਹਿਯੋਗ ਨਾਲ ਹੋ ਰਹੇ ਨੇਗੇ। ਤਾਂ ਅ, ਬੇਟਾ ਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਜਿਹੜਾ ਅੱਜ ਮਾਪੇ ਅਧਿਆਪਕ ਮਿਲਣੀ ਹੋਈ ਆ, ਮਾਪਿਆਂ ਦਾ ਸਵਾਗਤ ਕੀਤਾ?
Good morning sir. ਸਰ, ਬਹੁਤ ਵਧੀਆ ਲੱਗ ਰਿਹਾ। ਹਾਂਜੀ, ਵਧੀਆ ਸੀ ਸਰ ਸਾਰਾ।
ਠੀਕ ਆ। ਚਾਹ ਪਾਣੀ ਵਗੈਰਾ ਮਾਪਿਆਂ ਨੂੰ ਪੁੱਛਿਆ ਤੁਸੀਂ?
ਹਾਂਜੀ, ਪੂਰਾ ਵਧੀਆ ਸਿਸਟਮ ਸੀਗਾ। ਸਾਰੇ ਬੱਚੇ ਪੇਰੈਂਟਸ ਦਾ ਵਧੀਆ ਰਿਸਪੈਕਟ ਕਰਦੇ ਪਏ।
ਠੀਕ ਹੈ, ਠੀਕ। ਅ, ਨੰਬਰ ਕਿਸ ਤਰ੍ਹਾਂ ਏ, ਵਧੀਆ ਏ?
ਹਾਂਜੀ, ਨੰਬਰ ਵਧੀਆ ਆਏ।
ਚਲੋ ਸ਼ਾਬਾਸ਼। ਤਾਂ ਦੇਖ ਰਹੇ ਹੋ ਤੁਸੀਂ ਨਿਰੰਤਰ ਜਿਹੜਾ ਇਹ Meritorious school Bathinda ਦੇ ਵਿੱਚ ਅੱਛੇ ਉਪਰਾਲੇ ਹੋ ਰਹੇ ਆ ਦਿਨ ਬ ਦਿਨ। ਮਾਪੇ ਤੇ ਅਧਿਆਪਕ ਖੁਸ਼ ਨੇਗੇ ਤੇ ਬੱਚੇ ਬਹੁਤ ਵਧੀਆ ਤਰੱਕੀਆਂ ਕਰਦੇ ਇੱਥੋਂ ਪੜ੍ਹ ਕੇ। ਸੋ ਲਗਾਤਾਰਤਾ ਦੇ ਵਿੱਚ ਸਾਰੀਆਂ ਤਸਵੀਰਾਂ ਨੂੰ ਤੁਸੀਂ ਵੇਖ ਰਹੇ ਹੋ। ਸੋ ਅੱਜ ਦੀ ਜਿਹੜੀ ਮਾਪੇ ਅਧਿਆਪਕ ਮਿਲਣੀ ਆ P T M ਆ, ਇਹ ਸਮੁੱਚੇ ਸਟਾਫ ਦੇ ਕਰਕੇ ਜਿਹੜੀ ਬਹੁਤ ਜ਼ਿਆਦਾ ਸਾਨੂੰ ਦੇਖਿਆ ਅ, ਜਿਹੜਾ ਅੱਛੀ ਜਿਹੜੀ ਭਾਵਨਾ ਲੈ ਕੇ ਆਏ ਨੇਗੇ ਮਾਪੇ, ਇੱਥੇ ਖੁਸ਼ ਹੋ ਕੇ ਗਏ ਨੇ। ਸਾਰਾ ਚਾਹ ਪਾਣੀ ਦਾ ਪ੍ਰਬੰਧ ਉਹਨਾਂ ਲਈ, ਅਧਿਆਪਕਾਂ ਨਾਲ ਗੱਲਾਂ ਬਾਤਾਂ ਕੀਤੀਆਂ। ਸੋ Meritorious school Bathinda ਵਿਦਿਆਰਥੀਆਂ ਲਈ ਵਿਸ਼ੇਸ਼ ਉਪਰਾਲੇ ਕਰਦਾ ਗਾ।